ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਹੈ ਪੁੱਤ, ਅੱਜ ਸ਼ੁੱਕਰਵਾਰ ਦਾ, ਤੇ ਅੱਜ ਹੈਗੇ ਆ ਮ- ਸ਼ਿਵਰਾਤਰੀ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਪਿੰਡ ਮਤਲਬ ਕਿ ਸ਼ਿਵਰਾਤਰੀ ਭਰੀ ਜਾਂਦੀ ਆ, ਮਨਾਈ ਜਾਂਦੀ ਆ, ਮਤਲਬ ਕਿ ਮੰਦਿਰ ਆ ਸ਼ਿਵ ਜੀ ਦਾ ਬਣਿਆ ਹੋਇਆ ਹੈ ਨਾ, ਉੱਥੇ ਸਾਰੇ ਜਾਣੇ ਜਾਂਦੇ ਹੁੰਦੇ ਨੇ ਮੱਥਾ ਟੇਕਣ। ਤੇ ਅਸੀਂ ਵੀ ਚੱਲੇ ਹਾਂ ਜੀ। ਹੁਣ ਮੈਂ ਤੁਹਾਨੂੰ ਉੱਥੇ ਜਾ ਕੇ ਵੀਡੀਓ ਦੇਖਦੇ ਹਾਂ, ਜੇ ਸਹਿਜ ਨੇ ਮਾੜੀ ਮੋਟੀ ਬਣਾਤੀ ਤਾਂ ਬਣਾਵਾਂਗੇ, ਨਹੀਂ ਤਾਂ ਜੀ ਫਿਰ ਲੱਗਦਾ ਨਹੀਂ ਹੈਗਾ ਵੀ ਮੈਂ ਬਣਾਉਂਗੀ, ਕਿਉਂ ਮੈਂ ਚੱਲੀ ਹਾਂ ਦੀਦੀ ਉਹਨਾਂ ਦੇ ਨਾਲ ਇਕੱਠੇ ਹੋ ਕੇ। ਅਸੀਂ ਬਣੇ ਰਹੋ ਜੀ ਸਾਡੀ ਵੀਡੀਓ ਦੇ।
ਮੈਂ ਬਣਾ ਦੂੰਗੀ, ਮੈਂ ਬਣਾ ਦੂੰਗੀ, ਮੈਂ ਬਣਾ ਦੂੰਗੀ।
ਸਹਿਜ ਹੁਣ ਬਣਾਉਣ ਲੱਗ ਗਈ, ਨੂੰ ਪਤਾ ਮੰਮਾ ਨੇ ਵਿੱਚ ਨਹੀਂ ਰਹਿਣਾ, ਕਹਿੰਦੀ ਮੈਂ ਬਣਾ ਦੂੰਗੀ, ਮੈਂ ਬਣਾ ਦੂੰਗੀ। ਤੇ ਸੂਟ ਮੈਂ ਆ ਪਾ ਲਿਆ ਜੀ। ਤੇ ਹੁਣ ਅ, ਪਿਛਲੇ ਕਈ ਸਾਲ ਹੋ ਗਏ, ਹੁਣ ਮੇਰੇ ਤੋਂ ਜਾਇਆ ਵੀ ਨਹੀਂ ਜਾਂਦਾ ਹੈਗਾ, ਮੈਂ ਜਾਂਦੀ ਨਹੀਂ ਹੈਗੀ, ਐਂ ਹੋ ਜਾਂਦਾ ਬਸ। ਚੁੰਨੀ ਲੈਣੀ ਆ ਤੂੰ?
ਰਹਿਣ ਦਾ ਕਿ ਲੈਣਾ?
ਰਹਿਣ ਦੇ।
ਚਲੋ ਫਿਰ ਇੱਕ।
ਤੇ ਫਿਰ ਬਾਕੀ ਮੈਂ ਕਿਹਾ ਚਲੋ ਅੱਜ ਜਾ ਆਉਂਦੇ ਹਾਂ ਆਪਾਂ, ਮੱਥਾ ਟੇਕ ਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਥੋੜ੍ਹਾ ਜਿਹਾ ਪਿੰਡ ਦਾ ਵਿਊ ਵੀ। ਚਲੋ ਮਿਲਦੀ ਹਾਂ ਜੀ, ਮੈਂ ਦਰਵਾਜ਼ੇ ਵਗੈਰਾ ਲਗਾ ਦੇਵਾਂ, ਫਿਰ ਤੁਹਾਨੂੰ ਮਿਲਦੀ ਹਾਂ ਅੱਗੇ ਜਾ ਕੇ। ਹਾਂਜੀ, ਇੱਥੇ ਅਸੀਂ ਮੰਦਿਰ ਦੇ ਵਿੱਚ ਪਹੁੰਚ ਗਏ ਸੀਗੇ। ਇਹ ਨਾ ਸਾਡੇ ਘਰ ਤੋਂ ਥੋੜ੍ਹਾ ਜਿਹਾ ਦੂਰ ਆ, ਦੂਜੀ ਸਾਈਡ ਜਾ ਕੇ ਆ, ਬਟ ਇੱਥੇ ਸਾਰੇ ਜਾਣੇ ਮੱਥਾ ਟੇਕਣ ਆਉਂਦੇ ਨੇ ਅਤੇ ਤੁਸੀਂ ਵੀ ਕਰੋ ਜੀ ਦਰਸ਼ਨ। ਅਤੇ ਇੱਥੇ ਲੱਗੀ ਹੋਈ ਸੀਗੀ ਲਾਈਨ ਮੰਦਿਰ ਦੇ ਵਿੱਚ। ਅਤੇ ਇੱਥੇ ਮੇਰੇ ਦੂਜੇ ਉੱਧਰ ਵੱਡੇ ਦੀਦੀ, ਵੱਡੇ ਜਠਾਣੀ ਵੀ ਮਿਲ ਗਏ ਸੀਗੇ, ਉਹ ਵੀ ਆਏ ਹੋਏ ਸੀਗੇ। ਅਤੇ ਇਹਨਾਂ ਦੀ ਬੜ ਛੋਟੀ ਬੇਟੀ ਆ ਇੱਕ, ਬਾਹਰ ਗਏ ਹੋਏ ਨੇ। ਅਤੇ ਇਹ ਨਾ ਵਿਚਾਰੀ ਬੋਲਦੀ ਨਹੀਂ ਹੈਗੀ ਸ਼ੁਰੂ ਤੋਂ, ਬਚਪਨ ਤੋਂ। ਅਤੇ ਜੇ ਕੋਈ ਹੋਇਆ ਤਾਂ ਜ਼ਰੂਰ ਦੱਸਿਓ ਵੀ ਹੈ ਨਾ, ਮੈਡੀਸਨ ਵਗੈਰਾ ਕੋਈ ਵਧੀਆ ਹੋਵੇ ਵੀ ਹਾਂ ਬੱਚਾ ਬੋਲਣ ਲੱਗ ਜਾਵੇ। ਅਤੇ ਇੱਥੇ ਜੀ ਅਸੀਂ ਬਸ ਲਾਈਨ ਦੇ ਵਿੱਚ ਲੱਗੇ ਹੋਏ ਸੀਗੇ, ਸਾਨੂੰ ਲੱਗ ਗਿਆ ਸੀਗਾ ਲਾਈਨ ਦੇ ਵਿੱਚ ਵੀਹ ਪੱਚੀ ਮਿੰਟ ਲੱਗ ਗਏ ਸੀਗੇ ਖੜ੍ਹਿਆਂ ਨੂੰ, ਕਿਉਂਕਿ ਸਾਡਾ ਤੁਹਾਨੂੰ ਪਹਿਲਾਂ ਵੀ ਦੱਸਿਆ ਪਿੰਡ ਵੱਡਾ ਹੈ ਅਤੇ ਮੱਥਾ ਟੇਕ ਇਕੱਠ ਕਾਫੀ ਹੋ ਜਾਂਦਾ। ਫਿਰ ਅਸੀਂ ਤਾਂ ਅਸੀਂ ਗਏ ਵੀ ਇੱਕ ਵਜੇ ਸੀਗੇ, ਇੱਕ ਡੇਢ ਦਾ ਟਾਈਮ ਸੀਗਾ। ਇਹ ਆ ਜੀ ਮੰਦਰ। ਇੱਥੇ ਸਹਿਜ ਨੇ ਵੀਡੀਓ ਬਣਾਈ ਹੈ, ਮੈਂ ਤਾਂ ਬਣਾਈ ਨਹੀਂ ਹੈਗੀ ਬਿਲਕੁਲ ਵੀ। ਜਿੰਨੀ ਕੁ ਵੀ ਇਹ ਬਣਾਈ ਆ ਸਹਿਜ ਨੇ ਕਲਿੱਪਾਂ ਲਈਆਂ ਨੇ, ਮੈਂ ਨਹੀਂ ਲਈਆਂ ਹੈਗੀਆਂ। ਇੱਥੇ ਸਹਿਜ ਦੀ ਵਾਰੀ ਆ ਗਈ ਸੀ, ਅਸੀਂ ਸਹਿਜ ਨਾਲੋਂ ਅੱਗੇ ਸੀਗੇ, ਅਸੀਂ ਮੱਥਾ ਟੇਕ ਕੇ ਨਿਕਲ ਗਏ ਸੀਗੇ ਬਾਹਰ, ਅਸੀਂ ਬਾਹਰ ਟੇਕ ਰਹੇ ਸੀਗੇ। ਅਤੇ ਇੱਥੇ ਸਹਿਜ ਲੱਗੇ ਹੋਏ ਸੀਗੇ ਮ ਮੰਦਰ ਦੇ ਵਿੱਚ, ਮਤਲਬ ਕਿ ਐਂਟਰੀ ਕਰਨੀ ਸੀਗੀ, ਅੰਦਰ ਦੀ ਤਾਂ ਨਹੀਂ ਬਣਾਈ ਹੈਗੀ। ਅਤੇ ਇਹ ਆ ਜੀ ਮੰਦਰ, ਸ਼ਿਵ ਜੀ ਦਾ ਮੰਦਰ ਬਣਿਆ ਹੋਇਆ ਆਪਣੇ ਪਿੰਡ ਦੇ ਵਿੱਚ। ਅਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਮੱਥਾ ਵਗੈਰਾ ਟੇਕ ਕੇ ਇੱਥੇ ਲੰਗਰ ਛਕਣ ਲੱਗ ਗਏ ਸੀਗੇ। ਇੱਥੇ ਜੱਗ ਸੀਗਾ ਛੋਲੇ ਪੂਰੀਆਂ ਦਾ, ਅੱਜ ਜੀ ਤੁਸੀਂ ਵੀ ਛਕ ਲਓ।
ਹੈਲੋ ਗਾਈਜ਼, ਆ ਗਏ ਅਸੀਂ ਮੰਦਿਰ ਤੋਂ ਤੇ ਮੰਮਾ ਤਾਂ ਆਂਦੀ ਸਾਰ ਪੈ ਗਈ। ਮੌਸਮ ਹੀ ਬਹੁਤ ਜ਼ਿਆਦਾ ਗੰਦੇ ਹੋਏ ਪੜੇ ਹੈ।
ਜੀ ਨਹੀਂ ਲੱਗਦਾ ਮੰਮਾ ਇਹੋ ਜਿਹੇ ਮੌਸਮ 'ਚ ਨਾ, ਉੱਪਰੋਂ ਛੁੱਟੀਆਂ ਵੀ ਆਹੀ ਮੌਸਮ 'ਚ ਹੁੰਦੀਆਂ ਨੇ, ਹਨਾ ਮੰਮਾ? ਛੁੱਟੀਆਂ ਹੀ ਆ ਮੌਸਮ
ਇਹ ਬੋਰਿੰਗ ਜਿਹੇ ਦਿਨ ਹੋ ਜਾਂਦੇ ਨੇ, ਗੰਦੀ ਗੰਦੀ ਜਿਹੀ ਹਵਾ ਚੱਲੀ ਜਾਂਦੀ ਆ, ਧੁੱਪ ਹੋ ਜਾਂਦੀ ਆ ਤੇ ਬੋਰਿੰਗ ਜਿਹੇ ਦਿਨ ਹੋ ਜਾਂਦੇ ਨੇ, ਨਾ ਦਿਲ ਲੱਗਦਾ ਨਾ ਵਾਸਤਾ, ਵੀ ਐਂ ਹੋ ਜਾਂਦਾ ਬਸ ਵੀ
ਵੀ ਪਏ ਵੀ ਨਾ ਰਹੋ, ਪਏ ਵੀ ਨਾ ਰਹੋ।
ਪੈ ਜਾਂਦੇ ਆ, ਫਿਰ ਬਿਮਾਰ ਬਿਮਾਰ ਲੋ ਲੋ ਫੀਲ ਹੋਣ ਲੱਗ ਜਾਂਦਾ, ਡਾਊਨ ਜਿਹਾ ਫੀਲ ਹੋ ਜਾਂਦਾ ਪਏ ਤੋਂ, ਹਨਾ। ਜੇ ਜਾਗਦੇ ਰਹਿੰਦੇ ਆ ਤਾਂ ਵੈਸੇ ਦਿਲ ਨਹੀਂ ਲੱਗਦਾ ਹੈਗਾ, ਸਮਝ ਤੋਂ ਬਾਹਰ ਆ ਵੀ ਕੀ ਕਰੀਏ, ਹਨਾ। ਹੁਣ ਮੈਂ ਆਏ ਤਾਂ ਅਸੀਂ ਆ ਕੇ ਸਾਨੂੰ ਹੋ ਗਿਆ ਵੀਹ ਕੁ ਮਿੰਟ ਤਾਂ ਹੋ ਗਏ ਹੋਣੇ, ਵੀਹ ਮਿੰਟ ਮੈਂ ਦੀਦੀ ਕੋਲ ਲਾ ਕੇ ਆਈ ਹਾਂ, ਮਨਪ੍ਰੀਤ ਦੀਦੀ ਕੋਲ, ਕਿਉਂਕਿ ਦੀਦੀ ਵੀ ਹਜ਼ੂਰ ਸਾਹਿਬ ਗਏ ਹੋਏ ਸੀਗੇ ਯਾਤਰਾ ਕਰਨ ਦੇ ਲਈ। ਮੈਂ ਉੱਦਣ ਦੀ ਫਿਰ ਮਿਲੀ ਵੀ ਨਹੀਂ ਸੀਗੀ ਜਿੱਦਣ ਦੇ ਉਹ ਗਏ ਆ, ਉਹਨਾਂ ਨੇ ਘਰੇ ਪ੍ਰਸ਼ਾਦ ਵਗੈਰਾ ਭੇਜਤਾ ਸੀ, ਮੈਂ ਤਾਂ ਮਿਲੀ ਵੀ ਨਹੀਂ ਸੀਗੀ। ਮੈਂ ਕਿਹਾ ਚੱਲ ਅੱਜ ਦੀਦੀ ਕੋਲ ਖੜ ਕੇ ਥੋੜ੍ਹੇ ਜਿਹਾ ਗੱਲਾਂ ਬਾਤਾਂ ਕਰ ਲਈਆਂ। ਚਾਹੀ ਪਾ ਕੇ ਰੱਖਣਾ ਮੈਂ ਘਰ ਨੂੰ ਘਰ ਵਾਲਾ ਸੂਟ ਨੂੰ।
ਮੈਂ ਵੀ ਪਾ ਲਾਂ ਅੱਜ, ਮੇਰਾ ਜੀ ਨਹੀਂ ਕਰਦਾ ਖੋਲਣ ਦਾ।
ਮੰਮਾ, ਇਹਨੂੰ ਖੋਲਦਾ।
ਨਾ ਰਹਿਣ ਦੇ,
ਮੇਰਾ ਜੀ ਕਰਦਾ ਵੀ ਹੁਣ ਮੈਂ ਆਹੀ ਨਾ ਬੰਨ ਰੱਖ, ਨਾ ਪੁੱਤ ਬੰਨ ਕੇ ਕੀ ਹੁੰਦੀ ਆ, ਇੱਕ ਅੱਧਾ ਦਿਨ ਬੰਨ ਲਾ ਫਿਰ ਖੋਲ।
ਖੋਲਦਾ। ਖੋਲਦਾ। ਖੋਲਦਾ।
ਮੈਂ ਨਹੀਂ ਬਣਾਈ ਹੈਗੀ, ਮੈਂ ਭੁੱਲ ਗਈ, ਉਹਨੇ ਮੇਰੇ ਟਿੱਕਾ ਲਾਤਾ।
ਹੁਣ ਜੀ ਕਰਦਾ ਏ ਵੀ ਬਸ ਚੁੱਪ ਕਰ ਜਾ ਪੁੱਤ, ਹੁਣ ਦਿਲ ਕਰਦਾ ਏ ਬਸ ਵੀ
ਮੰਮਾ ਤਾਂ ਪੈ ਜਾਓ।
ਪੈ ਜਾਓ। ਤੇ ਭਾਈ ਠੰਡ ਹੈਗੀ, ਆਪਾਂ ਤਾਂ ਜੈਕਟ ਪਾ ਕੇ ਗਏ ਸੀਗੇ, ਕਿਉਂਕਿ ਜਿਹੜੀ
ਬਟ ਪੈਣਾ ਵੀ ਨਹੀਂ। ਗਾਇਸ ਦੇਖੋ ਭੋਰਾ ਠੰਡ ਪੈਣਾ ਬਾਹਰ, ਮੈਂ ਦਿਖਾਨੀ ਆ ਤੁਹਾਨੂੰ ਬਾਹਰ ਜਾ ਕੇ।
ਇਹੀ ਬਿਮਾਰ ਕਰਦੀ ਆ। ਆ ਸਾਡੀ ਮੰਨਦੀ ਨਹੀਂ, ਜਿੱਦਣ ਹੋ ਗਈ ਸ਼ਾਇਦ ਬਿਮਾਰ, ਇਹਦੇ ਹੁਣ ਦੇਖਿਓ ਜੀ ਫਿਰ ਥੱਪੜ ਤੇ ਥੱਪੜ ਪੈਣੇ ਆ। ਇਹਦੀ ਹੋਊਗੀ ਪੂਰੀ ਡੰਡਾ ਪਰੇਡ, ਇਹਦੀ ਡੰਡਾ ਪਰੇਡ ਹੋਊਗੀ ਜੀ, ਕਿਉਂਕਿ ਇਹਨੇ ਟੀ-ਸ਼ਰਟ ਪਾਈ ਹੋਈ ਆ, ਉੱਪਰੋਂ ਕੁਛ ਨਹੀਂ ਪਾ ਕੇ।
ਮੈਂ ਵੀ ਪਾਈ ਖੋਲਣੀ ਆ।
ਨਾ ਪੁੱਤ
ਮੈਂ ਖੋਲਣਾ ਕੋਟ, ਮੈਂ ਖੋਲਣਾ।
ਨੀਚੇ ਕਿਹੜਾ ਮੈਂ ਕੁਛ ਪਾਇਆ ਮੰਮਾ?
ਤਾਂ ਦੇਖ ਲੈ ਪੁੱਤ, ਮੈਂ ਜੈਕਟ ਪਾਈ ਹੋਈ ਆ।
ਨੀਚੋਂ ਵੀ ਨਹੀਂ ਕੁਛ ਪਾਇਆ,
ਮੈਂ ਵੀ ਟੀ-ਸ਼ਰਟ ਹੀ ਇਕੱਲੀ ਪਾ ਕੇ ਰੱਖਣੀ
ਨੀਚੇ ਵੀ ਨਹੀਂ
ਮੈਂ ਆਹ ਸੂਟ
ਆ।
ਕੁਛ ਪਾਇਆ ਮੈਂ,
ਮੈਂ ਆਹ ਸੂਟ ਹੁਣ ਘਰ ਨੂੰ ਇੱਕ ਸਾਡ ਲਾਉਣਾ। ਮੈਂ ਤਾਂ ਕਹਿੰਦੀ ਆ ਵੀ ਇੰਨੇ ਕੱਪੜੇ ਪਏ ਆ ਸਹਿਜ, ਇੰਨੇ ਕੱਪੜੇ ਮੈਂ ਕੀ ਕਰੂੰਗੀ,
ਮੰਮ
ਨੀਚੇ ਮੈਂ ਕੁਛ ਨਹੀਂ ਪਾਇਆ।
ਮੈਂ ਕੀ ਕਰੂੰਗੀ ਇੰਨੇ ਕੱਪੜਿਆਂ ਨੂੰ?
ਮੈਨੂੰ ਕੀ ਪਤਾ ਹੁਣ ਤੁਸੀਂ ਉਹ ਕਰੋ।
ਮੇਰੇ ਕੋਲ ਇੰਨੇ ਸੂਟ ਪਏ ਆ, ਇੰਨੇ ਸੂਟ ਪਏ ਆ, ਪਰ ਪਏ ਆ ਸਾਰੇ ਪਾਰਟੀ ਵੇਅਰ ਵਾਲੇ ਆ। ਪਿਛਲੀਆਂ ਗਰਮੀ ਵਾਲੇ ਸੀਗੇ ਜਿਹੜੇ ਮੈਂ ਪੂਰੇ ਹੰਢਾ ਤੇ, ਉਹ ਤਾਂ ਕੱਦੇ
ਮੰਮਾ ਇੱਕ ਤੁਹਾਡਾ ਪੈਰੇਟ ਵਾਲਾ ਸੂਟ ਹੁੰਦਾ ਸੀ, ਤੋਤਾ ਸੂਟ।
ਜਾਲ ਤੇ ਕੱਦੇ ਜਾਲ ਤੇ ਉਹਦਾ ਮੈਂ ਪਿਛਲੇ, ਮੈਂ ਹਿਲਾ ਨਾ ਕੈਮਰਾ ਇੰਨਾ, ਪਿਛਲੀ ਵਾਰ ਵਾਲੇ ਤਾਂ ਮੈਂ ਜਿਹੜੇ ਗਰਮੀ ਵਾਲੇ ਸੀਗੇ ਹੰਢਾ ਲਏ ਹੈ ਸਾਰੇ, ਜਾਲ ਜੂਲ ਦਿੱਤੇ ਜਿਹੜੇ, ਕਿਉਂਕਿ ਮੈਂ ਪਿਛਲੀ ਪਿਛਲੀਆਂ
ਹਾਂਜੀ।
ਸਾਈਡ ਹੋ, ਮੈਂ ਪੜ੍ਹਨਾ ਹੈ ਮਾੜਾ ਜਿਹਾ।
ਗਰਮੀਆਂ ਦੇ ਲਏ ਹੋਏ ਸੀ। ਪਰ ਇਸ ਵਾਰ ਹੁਣ ਖੰਨੇ ਲੱਗੀ ਹੈ ਸੇਲ,
ਹੁਣ ਖੰਨੇ 'ਚ ਲੱਗੀ ਹੋਈ ਹੈ ਸੇਲ ਤੇ ਤੇ ਇਸ ਵਾਰ ਮੰਮਾ ਗਏ ਨਹੀਂ ਹੈਗੇ। ਗਾਇਸ ਦੇਖ ਲਓ, ਹਮੇਸ਼ਾ ਨਹੀਂ ਸੇਲ ਤੇ ਮੰਮਾ ਪਹੁੰਚਦੇ ਹੀ ਪਹੁੰਚਦੇ ਆ, ਹਨਾ ਮੰਮਾ?
ਇਸ ਵਾਰ ਦੇ ਗਈ ਨਹੀਂ ਹੈਗੀ ਮੈਂ ਕਹਾਂ। ਹੁਣ ਦੇਖਦੇ ਹਾਂ, ਤਾਂ ਮਹੀਨਾ ਚੱਲੀ ਜਾਣੀ ਆ, ਪਰ ਦੇਖਾਂਗੇ ਜੀ ਜੇ ਮੂਡ ਬਣ ਗਿਆ। ਪਰ ਮੈਂ ਸ਼ਾਇਦ ਪਾਪਾ ਨੂੰ ਕਿਹਾ ਤਾਂ ਹੈਗਾ, ਮੈਂ ਕਿਹਾ ਭਾਈ ਆਪਣਾ ਹੁਣ ਗੇੜੇ ਗੂੜੇ ਲਾਓ, ਮੈਨੂੰ ਸੂਟਾਂ ਦੀ ਜ਼ਰੂਰਤ ਹੈ, ਕਿਉਂਕਿ ਮੇਰੇ ਕੋਲ ਘਰ ਪਾਉਣ ਨੂੰ ਕਾਟਨ ਦੇ ਕੱਪੜੇ ਹੁਣ ਕੋਈ ਨਹੀਂ ਹੈਗੇ ਹੁਣ, ਕਿਉਂਕਿ ਸਵਾਉਣੇ ਤਾਂ ਪਹਿਲਾਂ ਹੀ ਪੈਣੇ, ਇੱਕੋ ਲਖਤ ਗਰਮੀ ਆ ਜਾਣੀ ਆ ਜਦ ਆਉਣੀ ਆ। ਇੱਕ ਸਿਲਾਈ ਵੀ ਮੈਂ ਆਪ ਟਰਾਈ ਕਰਾਂ, ਆਪ ਸਿਲਾਈ ਕਰਾਂ ਵੀ ਲਿਆ ਕੇ ਘਰ ਪਾਉਣੇ ਵਾਲੇ। ਇੱਕ ਮਸ਼ੀਨ ਚੱਲਦੀ ਕਰ ਲਈ ਵੀ ਮੈਂ ਆਪੇ ਕਟਿੰਗ ਕਰਕੇ ਆਪੇ ਸਿਲਾਈ ਕਰ ਲਵਾਂ। ਬਾਕੀ ਚਲੋ ਦੇਖਾਂਗੇ ਕੀ ਬਣਦਾ।
ਇੱਕ ਦੋ ਮੰਮਾ ਤੁਸੀਂ ਪਹਿਲੇ ਘਰ ਪਾਉਣ ਨੂੰ ਸਵਾਓ ਫਿਰ।
ਦੀਦੀ ਦਾ ਸਿਲਾਈ ਕਰੂੰਗੀ ਲਿਆ ਕੇ ਇੱਕ ਦੋ ਕਰਾਉਣੇ ਆ, ਮੈਂ ਜਦੇ ਖੁਸ਼ ਹੋ ਜਾਂਦੀ ਆ ਕੱਪੜਿਆਂ ਦੇ ਨਾਲ।
ਹਮ, ਕੱਪੜੇ ਮੈਂ ਲੈਣੇ ਵੀ ਨੇ, ਸਵਾਉਣੇ ਵੀ ਨੇ ਸੂਟ ਮੰਮਾ।
ਮੈਂ ਓਨਲੀ ਸਲਵਾਰ ਸੂਟ ਘੱਟ ਪਾਉਂਦੀ, ਜੀਨ ਪੈਂਟ ਬਹੁਤ ਪਾਉਂਦੀ ਆ ਮੈਂ।
ਪੜੋ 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 ਬੱਚਿਓ, ਛੁੱਟੀ ਐਜੂਕੇਸ਼ਨ ਤੋਂ ਪੜੋ ਪੜੋ।
ਨਾ ਪੁੱਤ, ਜਾਣਾ ਨਹੀਂ।
ਪੰਜਾਬੀ ਦਾ ਪੇਪਰ ਆ।
ਮੰਮਾ, ਚਾਰ ਵਜੇ ਚਲੇ ਆਵਾਂਗੇ।
ਨਹੀਂ ਨਹੀਂ
ਪੰਜਾਬੀ ਦਾ ਪੇਪਰ ਆ।
ਚਾਰ ਵਜੇ ਤਾਂ ਰੋਜ਼ ਚਾਰ ਵਜੇ ਜਾਂਦੇ ਆ।
ਪੰਜਾਬੀ ਦਾ ਪੇਪਰ ਆ, ਪੜੋ ਪੜੋ।
ਸਾਢੇ ਚਾਰ ਹੀ ਚਾਰ ਵਜੇ ਚਲੇ ਆਵਾਂਗੇ।
ਨਹੀਂ, ਦੀਦੀ ਗੁੱਸਾ ਕਰੂ ਫਿਰ, ਦੀਦੀ ਨੇ ਕਹਿਣਾ ਆਪਣੀ ਟਾਈਮ ਬਣਾਈ ਜਾਂਦੇ ਨੇ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਦੀਦੀ। ਦੀਦੀ ਦੀਦੀ ਤਾਂ ਕਹਿੰਦੇ ਸੀ ਚਾਰ ਵਜੇ ਆ ਜਿਓ।
ਚਾਰ ਵਜੇ ਚਲੇ ਜਾਓਗੇ।
ਫਿਰ ਆਪਣਾ ਫੋਨ ਕਰਕੇ ਪੁੱਛ ਲਓ।
ਕਹਿੰਦੀ ਆ।
ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀ ਲਈਏ, ਤੁਹਾਨੂੰ ਫਿਰ ਮਿਲਦੇ ਹਾਂ।
ਹਾਂਜੀ, ਬਾਏ। ਗਾਇਸ, ਮੰਮਾ ਮੇਰੇ ਫੇਵਰੇਟ ਸਬਜ਼ੀ ਬਣਾਉਣ ਲੱਗੇ ਆ, ਭਿੰਡੀਆਂ। Thank you ਮੰਮਾ ਭਿੰਡੀਆਂ ਬਣਾਉਣ ਲਈ।
ਹੁਣ ਇਹ ਹੁਣ ਸਵਾਦ ਲੱਗਦੀਆਂ ਨੇ, ਜ਼ਿਆਦਾ ਇਹ ਸਸਤੀਆਂ, ਹੁਣ ਮਹਿੰਗੀਆਂ ਨੇ। ਹੁਣ ਭਿੰਡੀਆਂ ਨਾ ਮਹਿੰਗੀਆਂ ਨੇ, ਹੁਣ ਇੰਨੀਆਂ ਸਵਾਦ ਲੱਗਣੀਆਂ ਖਾਣ ਨੂੰ, ਮਤਲਬ ਕਿ ਬਹੁਤ ਜ਼ਿਆਦਾ। ਪਿਛਲੇ ਸਾਲ ਦਾ ਮੈਨੂੰ, ਪਿਛਲੇ ਤੋਂ ਪਿਛਲੇ ਸਾਲ ਦਾ ਮੈਨੂੰ ਬਹੁਤ ਨਫ਼ਰਤ ਹੋ ਗਈ ਸੀ ਨਾ ਭਿੰਡੀਆਂ ਤੋਂ, ਮੈਂ ਖਾਣ ਤੋਂ ਹਟ ਗਈ ਸੀਗੀ। ਮਤਲਬ ਕਿ ਨਵੀਆਂ ਨਵੀਆਂ ਆਉਂਦੀਆਂ ਤਾਂ ਇੰਨੀ ਟੇਸਟੀ ਲੱਗਦੀਆਂ ਨੇ ਬਹੁਤ। ਮਤਲਬ ਕਿ ਪਿਛਲੇ ਸਾਲ ਦਾ ਨਾ ਮੈਂ ਘੱਟੇ ਖਾਧੀਆਂ ਸੀਗੀਆਂ, ਮਤਲਬ ਨਾ ਪਿਛਲੇ ਤੋਂ ਪਿਛਲੇ ਸਾਲ। ਵੈਸੇ ਮੇਰੀ ਭਿੰਡੀਆਂ ਫੇਵਰਟ ਬਹੁਤ ਨੇ, ਤੇ ਹੁਣ ਜਿਹੜੀਆਂ ਨੇ ਮਹਿੰਗੀਆਂ ਨੇ, ਹੁਣ ਸਵਾਦ ਲੱਗਦੀਆਂ, ਹੁਣ ਇੰਨੀਆਂ ਸਵਾਦ ਲੱਗਦੀਆਂ ਨੇ ਖਾਣ ਨੂੰ ਵੀ ਮਤਲਬ ਕਿ ਦਿਲ ਕਰਦਾ ਵੀ ਖਾਈਏ ਹਨਾ। ਜਦੋਂ ਹੋ ਜਾਣੀਆਂ ਤੀਹ ਚਾਲੀ ਰੁਪਏ ਕਿੱਲੋ, ਫਿਰ ਤਾਂ ਮੂੰਹ ਲਾਉਣ ਨੂੰ ਵੀ ਜੀਅ ਨਹੀਂ ਕਰਦਾ ਭਿੰਡੀਆਂ ਨੂੰ, ਫਿਰ ਤਾਂ ਹੋਰੇ ਤਰ੍ਹਾਂ ਦੀਆਂ ਬਕੜੀਆਂ ਜਿਹੀਆਂ ਬਣਨ ਲੱਗ ਜਾਂਦੀਆਂ ਨੇ। ਹੁਣ ਸਟੋਰਾਂ ਵਾਲੀਆਂ ਨੇ ਤਾਂ ਕਰਕੇ ਵਧੀਆ ਬਣਦੀਆਂ ਨੇ। ਤੇ ਪਿਆਜ਼ ਆਪਾਂ ਖੂਬ ਸਾਰੇ ਪਾਏ ਨੇ, ਕਿਉਂਕਿ ਸਾਨੂੰ ਭਿੰਡੀਆਂ 'ਚ ਪਿਆਜ਼, ਸਾਨੂੰ ਹਰੇਕ ਦਾਲ ਸਬਜ਼ੀ ਦੇ ਵਿੱਚ ਪਿਆਜ਼ ਜ਼ਿਆਦਾ ਵਧੀਆ ਲੱਗਦੇ ਨੇ।
ਆ ਦੇਖੋ ਗਾਇਸ, ਇੰਨੇ ਪਿਆਜ਼ ਪਾਉਂਦੇ ਆ ਕਿਉਂਕਿ ਸਾਨੂੰ ਭਿੰਡੀਆਂ 'ਚ ਪਿਆਜ਼ ਬਹੁਤ ਟੇਸਟੀ ਲੱਗਦਾ।
ਇਹ ਪਿਆਜ਼ ਮੇਰੇ ਪੇਕਿਆਂ ਤੋਂ ਆਏ ਹੋਏ ਨੇ, ਮੰਮੀ ਉਹਨਾਂ ਨੇ ਗੱਟੂ ਕਹਿੰਦੇ ਹੁੰਦੇ, ਗੱਟੂ ਕਹਿੰਦੇ ਹੁੰਦੇ ਨੇ ਨਾ, ਇੱਕ ਪੂਰਾ ਥੈਲਾ ਲਿਆ ਸੀਗਾ ਪਿਆਜ਼ਾਂ ਦਾ।
ਗੱਟੂ।
ਤੇ ਫਿਰ ਮੈਂ ਗਈ ਸੀ ਜਿਸ ਦਿਨ ਮਹਿੰਦੀ ਲਵਾਉਣ ਗਏ ਸੀਗੇ, ਨਹੀਂ ਮਿੱਠੂ ਉਹਨਾਂ ਨੂੰ ਲੈਣ ਗਏ ਸੀਗੇ, ਉਦਣ ਫਿਰ ਮੰਮੀ ਨੇ ਪੰਜ ਛੇ ਕਿੱਲੋ ਪਾਤੇ ਸੀਗੇ, ਕਹਿੰਦੇ ਲੈ ਜਾ ਪਿਆਜ਼, ਇੱਥੇ ਵੀ ਗਲ ਲਈਆਂ, ਜਾਂ ਉਹ ਇਕੱਠੇ ਲੈਂਦੇ ਹੁੰਦੇ ਨੇ ਫਿਰ ਮੈਨੂੰ ਦੇ ਦਿੰਦੇ ਹੁੰਦੇ ਨੇ।
ਹਾਂਜੀ, ਮਹਿੰਦੀ ਨਹੀਂ, ਉਹ ਮੇਰੇ ਮਿੱਠੂ ਉਹਨਾਂ ਨੂੰ ਲੈਣ ਗਏ ਸੀ।
ਫਿਰ ਮੈਂ ਕਿਹਾ ਚੱਲ ਵੀ, ਮੈਂ ਕਿਹਾ ਪਾ ਦੋ, ਮੈਂ ਕਿਹਾ ਫਿਰ ਹੁਣ ਜਦ ਖੁੱਲੇ ਆਏ ਹੋਏ ਨੇ ਖੁੱਲੇ ਖਾਈਦੇ ਆ। ਅਸੀਂ ਤਾਂ ਜੇ ਵੈਸੇ ਵੀ ਅਸੀਂ ਨਹੀਂ ਕੰਜੂਸੀ, ਮਤਲਬ ਕਿ ਪਿਆਜ਼ਾਂ 'ਚ ਨਹੀਂ ਅਸੀਂ ਕੰਜੂਸੀ ਜੀ ਕਰਦੇ ਵੀ ਇੰਨੇ ਇੰਨੇ ਕੁ ਪਿਆਜ਼ ਪਾ ਕੇ ਦਾਲ ਸਬਜ਼ੀ ਬਣਾਓ। ਆਪਾਂ ਕਮਾਉਂਦੇ ਕਿਹਦੇ ਖਾਤਰ ਆ ਹਨਾ, ਜੇ ਆਪਾਂ ਖਾਣ ਲਈ, ਜੇ ਆਪਾਂ ਖਾਵਾਂਗੇ ਵਧੀਆ ਨਹੀਂ ਫਿਰ ਕਮਾਈ ਕਰਨ ਦਾ ਵੀ ਕੀ ਫਾਇਦਾ ਏ ਹਨਾ।
ਖਾਣ ਲਈ।
ਉਹੀ ਆਪਾਂ ਇੰਨਾ ਕਮਾ ਕਮਾ ਕੇ ਬੈਂਕ ਭਰੀ ਜਾਈਏ, ਬੈਂਕ ਭਰੀ ਜਾਈਏ, ਖਾਣਾ ਦਾਣਾ ਆਪਣਾ ਇੰਨਾ ਗੰਦਾ ਹੋਈਏ ਤੇ ਇੱਕ ਦਿਨ ਆਪਾਂ ਮਰ ਜਾਣਾ, ਪੈਸੇ ਕਿਹਦੇ ਕੰਮ ਆਉਣਗੇ? ਕਿਸੇ ਦੇ ਵੀ ਨਹੀਂ। ਫਿਰ ਇਸ ਤੋਂ ਚੰਗਾ ਇਹ ਵੀ ਜੇ ਆਪਾਂ ਕਮਾਉਂਦੇ ਆ ਤਾਂ ਮਿਹਨਤ ਕਰਦੇ ਆ ਨਾ, ਤਾਂ ਖਾਣਾ ਦਾਣਾ ਵੀ ਵਧੀਆ ਖਾਓ ਹਨਾ। ਤਾਂ ਕਰਕੇ ਜੀ ਅਸੀਂ ਪਿਆਜ਼ ਵਗੈਰਾ ਨੂੰ ਵਧੀਆ ਪਾਉਂਦੇ ਆ ਦਾਲ ਸਬਜ਼ੀ 'ਚ, ਅਸੀਂ ਨੀ ਕੰਜੂਸੀ ਜੀ ਕਰਦੇ ਪਿਆ ਦਾਲ ਸਬਜ਼ੀ ਖਾਣ ਵਾਲੀ ਚੀਜ਼ ਚੀਜ਼ 'ਚ ਕਿਸੇ 'ਚ ਕੰਜੂਸੀ ਨਹੀਂ ਹੈਗੀ ਵੀ ਇਉਂ ਕਰੀ ਚੱਲੋ ਹੈ ਮਰੂ ਮਰੂ ਕਰੀ ਚੱਲੋ। ਮੈਂ ਬਹੁਤ ਦੇਖੇ ਨੇ ਘਰ ਜਿਹੜੇ ਇੰਨਾ ਪੈਸਾ ਹੁੰਦੇ ਹਵਾਏ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਮਰੂ ਮਰੂ ਕਰੀ ਜਾਣ। ਅਰੇ ਜਿਵੇਂ ਉਹਨਾਂ ਨੇ ਸਾਂਝੀ ਰੱਖੇ ਹੁੰਦੇ ਨੇ ਖੇਤੀਆਂ ਦੇ ਵਿੱਚ, ਤਾਂ ਚਾਹ ਵੀ ਐਂ ਪਾਣੀ ਵਰਗੀ ਉਹਨਾਂ ਨੂੰ ਦੇਣਗੇ ਵਿਚਾਰਿਆਂ ਨੂੰ ਹਨਾ, ਰੋਟੀਆਂ ਵੀ ਉਹਨਾਂ ਨੂੰ ਅਚਾਰ ਨਾਲ ਦੇਣਗੇ, ਹਾਲਾਂਕਿ ਸਭ ਕੁਝ ਹੁੰਦੇ ਹਵਾਏ ਘਰ ਦੇ ਵਿੱਚ। ਇਹੋ ਜਿਹੇ ਲੋਕਾਂ ਦੀ ਰੂਹ ਆ, ਦੇਖ ਲਓ ਵੀ ਇਹੋ ਜਿਹੀ ਰੂਹ ਨੂੰ ਕਰਨਾ ਕੀ ਆ, ਇਹੋ ਜਿਹੀ ਕਮਾਈ ਨੂੰ ਆਪਾਂ ਨੇ ਫਿਰ ਕਰਨਾ ਹੀ ਕੀ ਆ, ਜਦ ਆਪਾਂ ਨੇ ਖਾਧਾ ਪੀਤਾ ਹੀ ਨਾ ਚੱਜ ਦਾ ਹਨਾ। ਖਾਣ ਪੀਣ ਆਪਾਂ ਕੰਜੂਸੀ ਵਰਤੀ ਚੱਲੋ ਤੇ ਇੱਥੇ ਹੀ ਪਿਆ ਰਹਿਣਾ ਬੈਂਕਾਂ ਬੂੰਕਾਂ 'ਚ ਤਾਂ ਪਤਾ ਨਹੀਂ ਕਦੋਂ ਚੋਰ ਨੇ ਡਾਕਾ ਮਾਰ ਦੇਣਾ ਬੈਂਕਾਂ 'ਚ।
ਹੁਣ ਕਹਿ ਦੋ ਜੀ ਅਸੀਂ ਮਿਲਦੇ ਹਾਂ ਬਾਅਦ ਚ ਤੁਹਾਨੂੰ ਸਬਜ਼ੀ ਬਣਾ।
ਹਾਂ, ਹੁਣ ਮੈਂ ਤੁਹਾਨੂੰ ਭਿੰਡੀਆਂ ਬਣਾ ਕੇ ਹੀ ਮਿਲੂੰਗੀ। ਹੁਣ ਮੈਂ ਭਿੰਡੀਆਂ ਇਹਦੇ ਬਸ ਬਸ ਹੁਣ ਥੋੜਾ ਜਿਹਾ ਗਿੱਲਾ ਪੰਜਾ ਦਾ ਪਾਣੀ ਜਿਹਾ ਸੋਖ ਹੋ ਜਾਵੇ, ਫਿਰ ਮੈਂ ਨਾਲ ਦੀ ਨਾਲ ਪਿਆਜ਼ਾਂ 'ਚ ਪਾ ਦੇਣੀਆਂ, ਭਿੰਡੀਆਂ ਪਾ ਦੇਣੀਆਂ। ਵੈਸੇ ਸੋਖ ਹੋ ਗਿਆ ਕਿਉਂਕਿ ਇਹ ਪਿਆਜ਼ ਸੁੱਕਾ ਪਿਆਜ਼ ਆ।
ਹਾਂਜੀ।
ਮੈਂ ਹਰੇਕ ਤਰੀਕੇ ਨਾਲ ਬਣਾ ਲੈਂਦੀ, ਕਈ ਵਾਰ ਮੈਂ ਪਹਿਲਾਂ ਵੀ ਭਿੰਡੀਆਂ ਫਰਾਈ ਕਰ ਲੈਂਦੀ ਹੁੰਦੀ ਹਾਂ, ਪਰ ਇਹ ਭਿੰਡੀਆਂ 'ਚ ਲੇਸ ਖਤਮ ਹੋਈ ਹੋਈ ਹੈ ਬਿਲਕੁਲ, ਕਿਉਂਕਿ ਇਹ ਮਤਲਬ ਕਿ ਸਟੋਰੇਜ ਭਿੰਡੀਆਂ ਨੇ, ਹਲੇ ਫਰੈਸ਼ ਤਾਂ ਆਉਣ ਲਈ ਲੱਗੀਆਂ ਹੈਗੀਆਂ। ਤੇ ਮੈਂ ਧੋ ਕੇ ਧੁੱਪਾਂ ਲਗਾਉਣੀ ਹੁੰਦੀ ਹਾਂ ਤਿੰਨ ਚਾਰ ਘੰਟੇ, ਮੈਂ ਧੁੱਪ ਦੇ ਵਿੱਚ ਰੱਖ ਦਿੰਦੀ ਹਾਂ ਹਮੇਸ਼ਾ। ਜਿਹਨਾਂ ਦੀ ਭਿੰਡੀ ਘੁਲੀ ਘੁਲੀ ਬਣਦੀ ਹੈ, ਨਹੀਂ ਵਧੀਆ ਬਣਦੀ। ਜੇ ਤੁਸੀਂ ਖਿਲੀ ਖਿਲੀ ਜਿਹੀ ਭਿੰਡੀ ਬਣਾਉਣਾ ਚਾਹੁੰਦੇ ਹੋ ਬਿਨਾਂ ਬੇਸਣ ਤੋਂ, ਬਿਨਾਂ ਉਹ ਤੋਂ, ਭਿੰਡੀਆਂ ਨੂੰ ਧੋ ਕੇ ਹਮੇਸ਼ਾ ਧੁੱਪ ਦੇ ਵਿੱਚ ਰੱਖ ਦਿਓ, ਉਹਨੂੰ ਤਿੰਨ ਚਾਰ ਘੰਟੇ ਧੁੱਪ 'ਚ ਪਈਆਂ ਰਹਿਣ ਦਿਓ। ਜਦੋਂ ਬਿਲਕੁਲ ਸੁੱਕ ਜਾਣਗੀਆਂ ਨਾ, ਉਦੋਂ ਫਿਰ ਉਹਨਾਂ ਨੂੰ ਕੱਟ ਕੇ ਫੇਰ ਬਣਾਇਆ ਕਰੋ।
ਇਹ ਦੇਸੀ ਨੁਸਖਾ ਮੰਮਾ ਦਾ ਹੈ ਨਾ ਮੰਮਾ?
ਹਾਂਜੀ, ਕਿਉਂਕਿ ਕਈ ਲੋਕ ਵਿਚਾਰੇ ਕੁਰਕਰੀ ਜਿਹੀ ਭਿੰਡੀ ਖਾਣ ਵਾਸਤੇ, ਮਤਲਬ ਕਿ ਖਿਲੀ ਖਿਲੀ ਜਿਹੀ ਭਿੰਡੀ ਖਾਣ ਵਾਸਤੇ ਨਾ ਬੇਸਣ ਇਸਤੇਮਾਲ ਕਰਦੇ ਨੇ, ਵਿੱਚ ਬੇਸਣ ਪਾਉਂਦੇ ਨੇ ਤਾਂ ਬਣਦੀ ਹੈ।
ਕੜਚ ਕੜਚ ਕੜਚ।
ਤੁਸੀਂ ਆਹ ਤਰੀਕੇ ਨਾਲ ਬਣਾ ਕੇ ਦੇਖਿਓ, ਤੇ ਬਾਹਰ ਧੁੱਪ 'ਚ ਰੱਖ ਕੇ ਦੇਖਿਓ, ਫਿਰ ਦੇਖਿਓ ਤੁਹਾਡੀ ਭਿੰਡੀ ਬਹੁਤ ਵਧੀਆ ਬਣੂਗੀ।
ਦੇਖੋ ਗਾਇਸ, ਗ੍ਰੀਨ ਗ੍ਰੀਨ ਭਿੰਡੀ।
ਹੁਣ ਇਹਨੂੰ
ਵੈਸੇ ਗਾ- ਮੰਮਾ ਭਿੰਡੀ ਸਾਰਿਆਂ ਦੀ ਉਹ ਫੇਵਰੇਟ ਹੁੰਦੀ ਆ, ਕੋਈ ਨਹੀਂ ਭਿੰਡੀ ਨੂੰ ਮਨਾ ਕਰਦਾ।
ਬਹੁਤ ਖਾਂਦੇ ਨਹੀਂ ਹੈਗੇ।
ਕੋਈ ਕੋਈ ਨੇ ਕਿ ਜਿਹੜੇ ਨਹੀਂ ਖਾਂਦੇ।
ਪੱਪੂ ਮਾਸੀ ਆ ਜਿਹੜੀ, ਸਾਗ ਸਭ ਦਾ ਫੇਵਰੇਟ ਆ।
ਹੂੰ।
ਪੱਪੂ ਮਾਸੀ ਸਾਗ ਨਹੀਂ ਖਾਂਦੀ, ਸਾਗ ਨਹੀਂ ਖਾਂਦੀ, ਧਨੀਆ ਨਹੀਂ ਖਾਂਦੀ।
ਮੇਰਾ ਕਿਹੜਾ ਇੰਨਾ ਵਧੀਆ ਲੱਗਦਾ ਸਾਗ।
ਉਹ ਤੁਸੀਂ ਖਾ ਤਾਂ ਲੈਂਦੇ ਆ, ਉਹ ਤਾਂ ਮੈਂ ਕਹਿੰਦੀ ਉਹਨੇ ਜਦ ਜਨਮ ਹੋਇਆ ਉਹ ਤੋਂ, ਮਤਲਬ ਕਿ ਜਦ ਦੀ ਉਹ ਚੀਜ਼ਾਂ ਖਾਣ ਪੀਣ ਲੱਗੀ ਆ, ਕਦੇ ਉਹਨੇ ਜ਼ਿੰਦਗੀ 'ਚ ਸਾਗ ਨਹੀਂ ਮੂੰਹ ਤੇ ਧਰ ਕੇ ਦੇਖਿਆ ਹੋਣਾ।
ਹੂੰ।
ਹੁਣ ਉਹਦਾ ਵਿਆਹ ਹੋ ਗਿਆ, ਹੁਣ ਮੈਨੂੰ ਪਤਾ ਨਹੀਂ ਵੀ ਉਹ ਖਾਂਦੀ ਆ ਕਿ ਨਹੀਂ, ਬਟ ਜਿੰਨਾ ਚਿਰ ਉਹ ਕੁਵਾਰੀ ਰਹੀ ਉਹਨੇ ਕਦੇ ਸਾਗ ਸੀ, ਉਹਨੂੰ ਕਹਿੰਦੇ ਹੁੰਦੇ ਸੀ ਵੀ ਥੋੜਾ ਜਿਹਾ ਉਂਗਲੀ ਤੇ ਲਾ ਕੇ ਚੱਟ ਕੇ ਦੇਖ ਲੈ ਵੀ ਖਬਰ ਤੈਨੂੰ ਵਧੀਆ ਹੀ ਲੱਗੇ, ਪਰ ਉਹਨੇ ਕਦੇ ਸਾਗ ਨਹੀਂ ਸੀ ਮੂੰਹ ਤੇ ਧਰਿਆ।
ਤੇ ਜਿਵੇਂ ਗਾਇਸ ਮੈਂ ਹੁਣ ਕੱਦੂ ਬਹੁਤ ਮਿੱਠਾ ਕੱਦੂ ਤਾਂ ਚਲੋ ਖਾ ਖਾਂਦੀ ਹੋਣੀ, ਘਈਆ ਨਹੀਂ ਮੈਂ ਬਿਲਕੁਲ ਖਾਂਦੀ। ਉਹ ਮੈਂ ਜੇ ਮੈਨੂੰ ਕਹੋ ਨਾ ਵੀ ਤੂੰ ਘਈਆ ਇੱਕ ਇੰਨਾ ਕੁ ਵੀ ਖਾ ਲੈ, ਮੈਂ ਤਾਂ ਵੀ ਨਹੀਂ ਖਾਊਂ, ਹਨਾ ਮੰਮਾ?
ਸਾਨੂੰ ਹਰੀ ਹਰੀ ਜੀ ਸਬਜ਼ੀ ਘੱਟ ਪਸੰਦ ਆ, ਭਿੰਡੀਆਂ ਦੀ ਹਰੀ ਹਰੀ ਕੱਚੀ ਕੱਚੀ ਜਿਹੀ ਨਹੀਂ ਸਾਨੂੰ ਵਧੀਆ ਲੱਗਦੀ ਹੈਗੀ। ਆਹ ਸਿਬੜੀ ਸਿਬੜੀ ਜਿਹੜੀ ਲਾਲਾਂ ਜਿਹੀ ਛੱਡ ਜਾਂਦੀ, ਉਹ ਨਹੀਂ ਬਿਲਕੁਲ ਸਾਨੂੰ। ਸੁੱਕੀ ਸੁੱਕੀ ਭਿੰਡੀ ਤੇ ਲਾਲ ਲਾਲ ਭਿੰਡੀ ਵਧੀਆ ਲੱਗਦੀ ਆ। ਮਿਲਦੀ ਆ ਜੀ ਤੁਹਾਨੂੰ, ਬਣਾ ਕੇ ਦੇਖਦੀ ਆ ਹੁਣ ਇਸ ਸਾਲ ਦੀ ਭਿੰਡੀ ਫਸਟ ਟਾਈਮ ਬਣਾਉਣ ਲੱਗਿਆ, ਕਿਵੇਂ ਬਣਦੀ ਆ ਉਹ ਤੁਸੀਂ ਬਣੇ ਰਹੋ ਵਲੌਗ ਦੇ ਨਾਲ।
ਜੇ ਕਿਤੇ ਭੱਜ ਗਏ ਨਾ ਫਿਰ ਨਹੀਂ ਤੁਹਾਨੂੰ ਦਿਖਣੀ। ਓਕੇ।
ਹਾਂਜੀ ਗਾਇਸ, ਲਓ ਜੀ ਸਾਡੀਆਂ ਭਿੰਡੀਆਂ ਬਣ ਗਈਆਂ, ਭੋਰਾ ਨਹੀਂ ਚਿਪਕੀਆਂ, ਭੋਰਾ ਨਹੀਂ ਲੇਸ, ਕੱਲੀ ਕੱਲੀ ਖਿਲੀ ਖਿਲੀ ਭਿੰਡੀ ਬਣੀ ਆ।
ਹੂੰ।
ਹਜੇ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ। ਦੇਖੋ,
ਨਹੀਂ ਸੋਹਣੀ ਬਣੀ ਆ।
ਸਾਨੂੰ ਜ਼ਿਆਦਾ ਕੱਚੀ ਕੱਚੀ ਜਿਹੀ ਭਿੰਡੀ ਨਹੀਂ ਵਧੀਆ ਲੱਗਦੀ ਹੈਗੀ। ਜ਼ਿਆਦਾ ਨਾ ਭਿੰਡੀ 'ਚ ਕੜਛੀ ਵਗੈਰਾ ਜੇ ਮਾਰਨੀ ਵੀ ਹੈ, ਜੇ ਇੱਕ ਕੜਛੀ ਆਪਾਂ ਐ ਕਰਕੇ ਮਾਰ ਦਿੰਦੇ ਆ ਉਹ।
ਗਾਇਜ਼ ਮੰਮਾ ਗਾਇਜ਼ ਮੰਮਾ ਬਣਾਉਂਦੇ ਥੋੜੀ ਨੇ, ਬਟ ਜਾਂ ਮੈਂ ਕਹਿੰਦੀ ਆ ਵੀ ਮੈਂ ਹੋਰ ਖਾਣੀ ਆ, ਹੋਰ ਖਾਣੀ ਆ, ਮੰਮਾ ਬਣਾਉਂਦੇ ਥੋੜੀ ਬਣਾਉਂਦੇ ਆ।
ਲੈ ਹੁਣ ਸਹਿਜ ਤੇ ਆਰਾਮ ਦੀ ਗੱਲ ਆ, ਹੁਣ ਕਿਤੇ ਇਹ ਦਸ ਕਿਲੋ ਬਣਾ ਕੇ ਰੱਖ ਦੇਵਾਂ ਕੱਚੀਆਂ।
ਹੋਰ ਕੀ ਆ, ਜਦੋਂ ਵੀ ਭਿੰਡੀਆਂ ਬਣਾਉਂਦੇ ਆ।
ਜਦੋਂ ਵੀ ਭਿੰਡੀਆਂ 'ਚ ਕੜਛੀ ਫੇਰਨੀ ਹੋਵੇ ਨਾ, ਹਮੇਸ਼ਾ ਐਵੇਂ ਫੇਰੋ, ਐਦਾਂ ਕਰਕੇ, ਕਿਉਂਕਿ ਜਦੋਂ ਆਪਾਂ ਆਇਆ ਆਇਆ ਉਹ ਗਾਟਾ ਜਿਹਾ ਬਣ ਜਾਂਦਾ। ਹਮੇਸ਼ਾ ਐ ਕਰਕੇ ਇਹਨੂੰ ਬਸ ਐ।
ਇਹ ਬਸ ਦੋ ਮਿੰਟ ਹੋਰ ਸੇਕ ਲਵਾਵਾਂਗੇ, ਹੋ ਗਈ ਸਾਡੀ ਭਿੰਡੀ ਰੈਡੀ। ਆ ਜਾਓ ਜਿਹਨੇ ਜਿਹਨੇ ਖਾਣੀ ਆ। ਇਸ ਤੋਂ ਬਾਅਦ ਮੈਂ
ਗੁੰਨੂ ਦੀ ਫੇਵਰੇਟ ਹੈ ਨਾ ਭਿੰਡੀ।
ਆ ਜਾ ਗੁੰਨੂ ਪੁੱਤ,
ਭਿੰਡੀ ਖਾ ਲਓ।
ਚਲੋ ਮਿਲਦੀ ਹਾਂ ਜੀ ਮੈਂ ਰੋਟੀ ਬਣਾ ਕੇ ਤੁਹਾਨੂੰ।
ਦਾ ਟਾਈਮ ਹੈ ਜੀ, ਟਾਈਮ ਹੋ ਗਿਆ ਅੱਠ ਵੱਜਣੇ ਵਾਲੇ ਨੇ। ਬਸ ਮੈਂ ਰੋਟੀ ਲੱਗਣਾ ਬਣਾਉਣ। ਸ਼ਾਇਦ ਦੇ ਪਾਪਾ ਦਾ ਫੋਨ ਆ ਗਿਆ, ਕਹਿੰਦੇ ਮੈਂ ਆ ਰਹੀ ਹਾਂ ਰਸਤੇ 'ਚ ਵੀ, ਮਤਲਬ ਕਿ ਤੁਰ ਪਏ ਖੰਨੇ ਤੋਂ। ਇੱਧਰ ਅਭਿਜੋਤ ਕਰਨ ਲੱਗਿਆ ਹੋਇਆ ਸਟਾਈਲ ਸਹਿਜ ਦਾ, ਕਹਿੰਦਾ ਲਿਆ ਸਹਿਜ।
ਕਹਿੰਦਾ ਮੈਂ ਸਮੂਥਨਿੰਗ ਕਰੂੰਗਾ, ਸਮੂਥਨਿੰਗ ਕੀਤੀ ਇਹਨੇ ਇੰਨੀ ਸੋਹਣੀ ਕਰਦਾ, ਕਹਿੰਦਾ ਕੰਘਾ ਫਸਾ ਕੇ ਜਿੱਥੇ ਗੁਲਝ ਹੋਣੀ ਨਾ, ਮੈਨੂੰ ਕਹਿੰਦਾ ਅੱਗੇ ਨੂੰ ਹੋ ਜਾ, ਅੱਗੇ ਨੂੰ ਹੋ ਜਾ, ਮੇਰੇ ਵਾਲ ਕੱਟ। ਹੁਣ ਮੇਰੇ ਹੇਅਰ ਸਟਾਈਲ ਕਰਨ ਲੱਗੇ।
ਹੁਣ ਇੱਥੇ ਲੱਗਿਆ ਹੋਇਆ ਹੇਅਰ ਸਟਾਈਲ ਕਰਨ, ਪਤਾ ਨਹੀਂ ਕੀ ਕਰਦਾ ਸਹਿਜ। ਅੱਗੇ ਸਹਿਜ ਕਹਿੰਦੀ ਹੁੰਦੀ ਭਿੰਡੀਆਂ, ਅੱਗੇ ਸਹਿਜ ਭਿੰਡੀਆਂ ਕਹਿੰਦੀ ਹੁੰਦੀ ਸੀਗੀ।
ਪਿੰਡੀਆਂ ਕਰਨ ਲੱਗਿਆ।
ਮੈਂ ਕਹਿੰਦੀ ਸੀ ਮੰਮਾ ਭਿੰਡੀਆਂ। ਇੱਕ ਨੇ ਵੀਡੀਓ ਬਣਾਈ ਹੈ ਸਹਿਜ ਨੇ, ਉਹਦੇ 'ਚ ਕਹਿੰਦੀ ਸੀਗੀ, ਪਤਾ ਨਹੀਂ ਉਹ ਦੂਜੇ ਫੋਨ 'ਚ ਹੋ ਕੇ ਕਹਿੰਦੀ ਮੈਂ ਭਿੰਡੀਆਂ ਜੀਆਂ ਕਰ ਲਈਆਂ, ਹੇਅਰ ਸਟਾਈਲ ਦੱਸਦੀ ਸੀ ਬਣਾਉਣਾ, ਕਹਿੰਦੀ ਮੈਂ ਭਿੰਡੀਆਂ ਜੀ ਕਰ ਲਈਆਂ। ਸਰ ਮੇਰੇ ਵੀ ਕਰ ਦਿਓ, ਕਰ ਦੋਗੇ?
ਕਰ ਦੂੰਗਾ ਮੈਡਮ ਜੀ।
ਅੱਛਾ ਜੀ, ਕਰ ਦਿਓ ਸਰ ਜੀ ਪਲੀਜ਼, ਮੈਂ ਮੈਂ ਮੈਰਿਜ ਤੇ ਜਾਣਾ ਸਰ।
ਵੀਹ ਹਜ਼ਾਰ ਰੁਪਈਆ ਇੱਕ ਜਾਣਾ।
ਕਿੰਨਾ?
ਵੀਹ ਹਜ਼ਾਰ।
ਵੀਹ ਹਜ਼ਾਰ?
ਜਿੰਨਾ ਸਮੂਦੀ ਸਮੂਦੀ ਵੀ ਕਰਾਉਣੀ ਹੈ ਨਾ।
ਹਾਂਜੀ।
ਉਹਦੇ ਲਈ ਵੀਹ ਹਜ਼ਾਰ ਵਿੱਚ ਸਾਰਾ।
ਨਹੀਂ ਸਰ ਜੀ, ਇੰਨਾ ਤਾਂ ਫਿਰ ਅਸੀਂ ਸਾਨੂੰ ਲੋੜ ਨਹੀਂ ਹੈਗੀ।
ਚਲੋ ਠੀਕ ਹੈ, ਦਸ ਹਜ਼ਾਰ ਲਾ ਦੂੰ।
ਫਿਰ ਤਾਂ ਸਾਡਾ ਨਹੀਂ, ਸਾਡਾ ਸੰਦੀਪ ਵੀਰਾ ਹੀ ਠੀਕ ਆ ਫਿਰ ਤਾਂ।
ਨਹੀਂ, ਮੈਂ ਪੰਜ ਹਜ਼ਾਰ ਲਾ ਦੂੰਗਾ।
ਨਹੀਂ, ਸਾਡਾ ਇੰਨਾ ਵਧੀਆ ਕੰਮ ਕਰਦੇ ਨੇ ਨਾ, ਬਹੁਤ ਜ਼ਿਆਦਾ ਵਧੀਆ।
ਨੋ ਮੈਮ ਜੀ, ਨੋ।
ਮੈਂ ਤਾਂ ਵੈਸੇ ਘਰੇ ਬੁਲਾ ਕੇ ਇੱਥੇ ਹੀ, ਕਿਉਂਕਿ ਸ਼ਾਇਦ ਪਾਪਾ ਦੇ ਫਰੈਂਡ ਨੇ ਉਹ ਵੀਰ ਜੀ, ਘਰੇ ਆ ਜਾਂਦੇ ਨੇ, ਘਰੇ ਆ ਕੇ ਹੀ ਫਿਰ
ਇਸਕੋ ਵੀ ਫੜੋ।
ਹੇਅਰ ਦਾ ਕੰਮ ਕਰ ਜਾਂਦੇ ਨੇ, ਸਮੂਥਨਿੰਗ ਵਗੈਰਾ, ਕੈਰਾਟੀਨ, ਕੈਰਾ ਸਮੂਥ, ਮੇਰਾ ਕੈਰਾ ਸਮੂਥ ਕੀਤਾ ਸੀ ਨਾ। ਤੇ ਲਓ ਜੀ, ਸਹਿਜ ਦਾ ਹੇਅਰ ਸਟਾਈਲ ਹੋ ਗਿਆ ਤਿਆਰ, ਰੈਡੀ ਸ਼ੈਡੀ। ਚਲੋ ਜੀ, ਆਪਾਂ ਵੀ ਜਾਂਦੇ ਹਾਂ ਰੋਟੀ ਬਣਾਉਣ, ਮਿਲਦੇ ਆ ਤੁਹਾਨੂੰ।
ਸੋਹਣਾ ਕਰ ਰਿਹਾ ਮੰਮਾ।
ਬਹੁਤ ਸੋਹਣਾ ਕਰ ਰਿਹਾ। ਚਲੋ ਜੀ, ਦਿਖਾਈ ਆ ਵੀ ਇਦਾਂ ਸਾਈਜ਼ ਥੋੜਾ ਸਿਰ ਘੁਮਾ।
ਅਜੇ ਬਣਦੇ ਅੱਜ ਆ ਬਣ ਜੂਗਾ ਤਾਂ ਦਿਖਾ ਦਿਓ।
ਹੋ ਗਿਆ, ਬਸ ਬਣ ਗਿਆ। ਚਲੋ ਜੀ।
ਬਣਿਆ ਨਹੀਂ।
ਕਹਿੰਦੇ
ਅਸੀਂ ਆ ਗਏ ਜੀ ਸੈਰ ਕਰਕੇ। ਅੱਜ ਤਾਂ ਟੁੱਟ ਗਿਆ ਵੀ, ਅੱਜ ਨਹੀਂ, ਅੱਜ ਆਏਂ ਲੱਗੇ ਪਿੰਡ ਪਤਾ ਨਹੀਂ ਕਿੰਨੇ ਕੁ ਦੂਰ ਆ। ਪਾਪਾ ਨੂੰ ਭੱਜ ਗਏ, ਭੱਜ ਗਏ। ਤੇ
ਡਰਾਈ ਜਾਂਦਾ ਸੀਗਾ ਮੰਮਾ, ਮੈਂ ਧਾਟੇ ਚਾਰ ਪੰਜ ਇਕੱਠੇ ਇੰਨੀ ਜ਼ੋਰ ਚ।
ਉਹ ਵਾਲੇ ਡਰਾਈ ਨਹੀਂ, ਬਹੁਤ ਬੁਰਾ ਡਰਾਇਆ ਇੱਕ ਹੋਰ।
ਪਤਾ ਕੀ ਕਰਿਆ? ਆ ਕੋਈ ਤਰੀਕਾ ਹੁੰਦਾ ਮੰਮਾ?
ਕਿੰਨੀ ਕੁ ਜ਼ੋਰ ਨਾਲ ਪਾਏ ਥੱਪੜ ਵੈਸੇ?
ਚਾਰ ਪੰਜ ਥੱਪੜ।
ਬਹੁਤ ਜੋ
ਮੈਂ ਚਾਰ
ਆ ਬਹੁਤ ਜ਼ੋਰ ਦੀ ਮਾਰੇ।
ਇਹਦੇ ਮੈਨੂੰ ਬਹੁਤ ਤੇਰੀ ਵਾਰੀ ਆ।
ਹਾਏ ਗਰਮੀ ਆ ਗਈ, ਬਾਹਰ ਤਾਂ ਹਵਾ ਠੰਡੀ ਬਹੁਤ ਚੱਲਦੀ ਆ, ਹੁਣ ਗਰਮੀ ਲੱਗਣ ਲੱਗ ਗਈ। ਪੁੱਤ ਚੁੱਪ ਕਰ ਜਾਓ, ਮਾੜੇ ਨੂੰ ਵਲੌਗ the and ਕਰਦਾ। ਆ ਵੀ ਹਟ ਜਾ, ਹਟ ਜਾ।
ਤੋ ਖਿੱਚ ਕੇ ਮਾਰੇ ਮੈਂ ਕਿਹਾ ਮੰਮਾ ਦੇ ਆਈ।
ਤੇ ਜਿਹੜੇ ਕੱਪੜੇ ਆਪਾਂ ਡਰਾਈ ਕਲੀਨ ਕਰਵਾਉਣੇ ਭੇਜੇ ਸੀਗੇ, ਉਹ ਵੀ ਆ ਗਏ ਆਪਣੇ ਹੋ ਕੇ, ਆ ਪਏ ਨੇ। ਇਹ ਮੇਰਾ ਲਹਿੰਗਾ, ਇਹ ਮੇਰਾ ਸੂਟ, ਇਹ ਮੇਰਾ ਸੂਟ, ਇਹ ਡਰਾਈ ਕਲੀਨ ਹੋ ਕੇ ਆ ਗਏ। ਤੇ
ਘੋੜੇ ਦੀ ਬਰਾਤ ਆਈ ਰੱਜ ਰੱਜ ਕੇ।
ਘੋੜੇ ਦੀ ਬਰਾਤ ਨਹੀਂ, ਬੋਲ।
ਭੋਲੇ ਦੀ।
ਘੋੜੇ ਦੀ ਬਰਾਤ ਕਿਹੜੀ ਹੁੰਦੀ ਓਏ? ਘੋੜੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਦੀ ਬਰਾਤ ਹੋਈ
ਘੋੜੇ ਦੀ, ਓ ਮਾਈ ਗॉड, ਘੋੜੇ ਦੀ।
ਮੰਮਾ ਨੂੰ ਹੁਣ ਮਾਰੋ।
ਖੜ ਜਾ
ਦੇਖੋ ਗਾਇਸ, ਥੱਪੜ ਥੱਪੜਾਈ ਹੋ ਰਹੀ ਹੈ।
ਇੱਧਰ, ਫਿਰ ਮੇਰੇ ਇੱਕੋ ਪੈਣਾ ਹੈ।
ਦੇਖੋ ਗਾਇਸ।
ਮੰਮਾ ਇਹਨੂੰ ਮੈਂ ਭੰਨ ਤਾਂ ਦਿੱਤਾ ਨਾ, ਇਹ ਤਾਂ ਹੁਣ ਐ ਕਰਦੇ ਆ।
ਚੁੱਪ ਚੁੱਪ ਕਰ ਜਾ। ਹਾਂਜੀ, ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ।
ਤੁਹਾਨੂੰ ਨਹੀਂ ਪਤਾ ਇਹਦੇ ਕਿੰਨੀ ਜ਼ੋਰ।
ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਮੈਂ ਕਰਦੀ ਆ, ਮੈਂ ਕਰਦੀ।
ਤੇ ਜੇ ਤੁਹਾਨੂੰ ਥੋੜਾ ਜੇ ਤੁਹਾਨੂੰ ਥੋੜਾ ਜਿਹਾ ਵੀ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ।
ਮਿਲਦੇ ਆ ਆਪਾਂ ਤੁਹਾਨੂੰ ਨਿਊ ਵਰਲਡ ਆ।
ਜੇ ਤੁਹਾਨੂੰ ਥੋੜਾ ਜਿਹਾ ਵਲੌਗ ਵਧੀਆ ਲੱਗਦਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਨਾਲ ਦੀ ਨਾਲ ਕਰ ਲਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਮਿਲਦੇ ਆ ਜੀ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.